ਇਹ ਹੈ ਗੁਰਦੁਆਰਾ ਮਸਕਿਆਣਾ ਸਾਹਿਬ, ਪਿੰਡ ਮੁੱਲਾਪੁਰ, ਜ਼ਿਲ੍ਹਾ ਲੁਧਿਆਣਾ। ਅੱਜ ਤੁਹਾਨੂੰ ਇਹਦਾ ਆਪਾਂ ਸੰਖੇਪ ਜਿਹਾ ਇਤਿਹਾਸ ਦੱਸਦੇ ਹਾਂ। ਇੱਕ ਮੀਰ ਮੰਨੂ ਲਾਹੌਰ ਦਾ ਸੂਬੇਦਾਰ ਮੁਗਲ ਹੁੰਦਾ ਸੀ, ਉਸਨੇ ਹਜ਼ਾਰਾਂ ਸਿੱਖਾਂ ਦੇ ਕਤਲ ਕੀਤੇ ਤੇ ਉਹਨੇ ਇਹ ਹੁਕਮ ਜਾਰੀ ਕਰਤਾ ਵੀ ਜੋ ਵੀ ਸਿੱਖ ਮਿਲੇ ਉਹਦੇ ਦਾੜ੍ਹੀ ਕੇਸ ਕੱਟ ਦਿੱਤੇ ਜਾਣ। ਸਿੱਖਾਂ ਨੂੰ ਖਤਮ ਕਰਨ ਲਈ ਮੀਰ ਮੰਨੂ ਨੇ ਕਸਮ ਖਾ ਕੇ ਪੂਰਾ ਜ਼ੋਰ ਲਾ ਦਿੱਤਾ, ਪਰ ਸਿੱਖੀ ਸਿੱਧਕਾਂ ਨੇ ਇੱਕ ਨਾਅਰਾ ਬੁਲੰਦ ਕੀਤਾ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣੇ ਚੌਣੇ ਹੋਏ। ਸਿੱਖਾਂ ਦੇ ਨਾਲ ਨਾਲ ਸਿੱਖ ਬੀਬੀਆਂ ਦੀ ਵੀ ਬਹੁਤ ਵੱਡੀ ਗਿਣਤੀ ਵਿੱਚ ਸ਼ਹੀਦੀ ਪ੍ਰਾਪਤ ਕੀਤੀ। ਕਈ ਸਿੱਖ ਬੀਬੀਆਂ ਨੇ ਵੀ ਪਰ ਮੁਗਲਾਂ ਨੂੰ ਮੌਤ ਦੇ ਘਾਟ ਉਤਾਰਿਆ। ਇਸ ਇਲਾਕੇ ਵਿੱਚ ਬੀਬੀਆਂ ਨੂੰ ਗ੍ਰਿਫਤਾਰ ਕਰਕੇ ਜਿੱਥੇ ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ, ਇਸ ਕੈਂਪ ਪਿੰਡ ਮੁੱਲਾਪੁਰ ਵਿੱਚ ਕੈਦ ਰੱਖਿਆ ਜਾਂਦਾ ਹੈ। ਉਹਨਾਂ ਦੇ ਹੱਥਾਂ ਪੈਰਾਂ ਵਿੱਚ ਬੇੜੀਆਂ ਪਾ ਕੇ ਤਸੀਹੇ ਦਿੱਤੇ ਜਾਂਦੇ ਹਨ ਤੇ ਮੋਮਨ ਬਣਨ ਲਈ ਕਿਹਾ ਜਾਂਦਾ ਹੈ। ਕਈ ਤਰ੍ਹਾਂ ਦੇ ਲਾਲਚ ਦਿੱਤੇ ਜਾਂਦੇ ਹਨ, ਪਰ ਬੀਬੀਆਂ ਨੇ ਕਿਸੇ ਵੀ ਲਾਲਚ ਵਿੱਚ ਜਾਂ ਕਿਸੇ ਵੀ ਤਸੀਹਿਆਂ ਦੇ ਡਰ ਕਾਰਨ ਧਰਮ ਨਹੀਂ ਛੱਡਿਆ ਤੇ ਉਹਨਾਂ ਦੇ ਬੱਚੇ ਨੂੰ ਜਿਉਂਦਿਆਂ ਮੁਸਕਾਂ ਵਿੱਚ ਬੰਨ੍ਹ ਕੇ ਇਸ ਸਥਾਨ ਤੇ ਦਫਨਾ ਦਿੱਤਾ ਗਿਆ, ਸ਼ਹੀਦ ਕਰ ਦਿੱਤਾ ਗਿਆ ਸੀ। ਸੰਗਤ ਜੀ, ਇਸ ਸਥਾਨ ਤੇ ਮਾਤਾ ਬਸੰਤ ਕੌਰ ਨੂੰ ਵੀ ਸੱਤ ਦਿਨ ਕੈਦ ਰੱਖਿਆ ਸੀ, ਜੋ ਕਿ ਭਾਈ ਮਣੀ ਸਿੰਘ ਜਿਨ੍ਹਾਂ ਨੂੰ ਬੰਦ-ਬੰਦ ਕੱਟਿਆ ਸੀ ਉਹਨਾਂ ਦੀ ਧਰਮ ਪਤਨੀ ਸੀ। ਮੀਰ ਮੰਨੂ ਨੇ ਕੁਝ ਸਮੇਂ ਬਾਅਦ ਇੱਥੋਂ ਕੈਂਪ ਚੁਕਵਾਉਣ ਦੇ ਹੁਕਮ ਦਿੱਤੇ। ਕੈਦ ਬੀਬੀਆਂ ਤੇ ਬੱਚਿਆਂ ਨੂੰ ਇੱਥੋਂ ਹੱਥ ਪਿੱਛੇ ਬੰਨ੍ਹ ਕੇ ਗੱਡਿਆਂ ਤੇ ਲੱਦ ਕੇ ਲਾਹੌਰ ਪਾਕਿਸਤਾਨ ਲਿਜਾਇਆ ਗਿਆ, ਜਿੱਥੇ ਬੀਬੀਆਂ ਤੇ ਅਨੇਕਾਂ ਤਰ੍ਹਾਂ ਦੇ ਜ਼ੁਲਮ ਕਸ਼ਟ ਤਸੀਹੇ ਦਿੱਤੇ। ਸਵਾ ਸਵਾ ਮਣ ਦੇ ਪੀਸਣ ਪੀਸੇ, ਖਣੀ ਖਣੀ ਰੋਟੀ ਤੇ ਗੁਜ਼ਾਰਾ ਕੀਤਾ ਤੇ ਬੱਚਿਆਂ ਦੇ ਟੋਟੇ ਟੋਟੇ ਕਰਵਾ ਕੇ ਗਲਾਂ ਵਿੱਚ ਹਾਰ ਪਵਾਏ, ਨੇਜਿਆਂ ਤੇ ਟੰਗ ਕੇ ਸ਼ਹੀਦ ਕੀਤੇ ਗਏ। ਪਰ ਸਿੱਖ ਬੀਬੀਆਂ ਨੇ ਸਿਦਕ ਨਹੀਂ ਹਾਰਿਆ, ਧਰਮ ਨਹੀਂ ਛੱਡਿਆ ਤੇ ਸਦਾ ਹੀ ਸਿੱਖ ਬੀਬੀਆਂ ਨੇ ਨਾਅਰਾ ਬੁਲੰਦ ਕੀਤਾ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣੇ ਚੌਣੇ ਹੋਏ। ਸਿੱਖ ਧਰਮ ਵਿੱਚ ਇਹ ਸਭ ਤੋਂ ਵੱਡੀ ਘਟਨਾ ਸੀ। ਮਾਰਚ ਸੰਨ ਸਤਾਰਾਂ ਸੌ ਅਠਤਾਲੀ ਤੋਂ ਲੈ ਕੇ ਸਤਾਰਾਂ ਸੌ ਤਰਵੰਜਾ ਈਸਵੀ ਤੱਕ ਸਿੱਖਾਂ ਦਾ ਭਾਰੀ ਕਤਲੇਆਮ ਹੁੰਦਾ ਰਿਹਾ, ਲਗਾਤਾਰ ਪੰਜ ਸਾਲ ਕਹਿ ਸਕਦੇ ਹਾਂ। ਸੰਗਤ ਜੀ, ਇਸ ਸ਼ਹੀਦੀ ਸਥਾਨ ਪਿੰਡ ਮੁੱਲਾਪੁਰ ਦੀ ਖੋਜ ਸੰਤ ਵਿਸਾਖਾ ਸਿੰਘ ਜੀ ਨੇ ਕੀਤੀ ਸੀ। ਜਦੋਂ ਸੰਗਤਾਂ ਵੱਲੋਂ ਇਸ ਸਥਾਨ ਤੇ ਗੁਰਦੁਆਰਾ ਸਾਹਿਬ ਬਣਾਉਣ ਲਈ ਨੀਹਾਂ ਪੁੱਟੀਆਂ ਗਈਆਂ ਤਾਂ ਕੁਝ ਬੀਬੀਆਂ ਤੇ ਬੱਚਿਆਂ ਦੇ ਪੂਰੇ ਸਾਬਤ ਪਿੰਜਰ ਵੀ ਇੱਥੋਂ ਨਿਕਲੇ, ਜੋ ਕਿ ਕਾਫੀ ਸਮਾਂ ਇਸ ਸਥਾਨ ਤੇ ਸੰਭਾਲ ਕੇ ਰੱਖੇ ਗਏ ਸੀ ਤੇ ਸੰਗਤਾਂ ਦੇ ਹੁਕਮ ਅਨੁਸਾਰ ਉਹਨਾਂ ਪਿੰਜਰਾਂ ਨੂੰ ਇਲਾਕੇ ਦੀਆਂ ਸਮੂਹ ਸੰਗਤਾਂ ਵੱਲੋਂ ਵੀਹ ਅਗਸਤ ਪੂਰੇ ਦੋ ਹਜ਼ਾਰ ਵਿੱਚ ਹਰੀਕੇ ਪੱਤਣ ਵਿੱਚ ਜਲ ਪ੍ਰਵਾਹ ਕਰ ਦਿੱਤਾ ਗਿਆ ਸੀ। ਹੁਣ ਇਸ ਸਥਾਨ ਤੇ ਗੁਰਦੁਆਰਾ ਮੁਸ਼ਕਿਆਣਾ ਸਾਹਿਬ ਸੁਸ਼ੋਭਿਤ ਹੈ। ਇੱਥੇ ਹਰ ਮਹੀਨੇ ਦਸਵੀਂ ਦਾ ਦਿਹਾੜਾ ਬੜੀ ਹੀ ਸਰਧਾ ਨਾਲ ਮਨਾਇਆ ਜਾਂਦਾ ਹੈ। ਸੰਗਤਾਂ ਮਨੋਂ ਜੋ ਵੀ ਸੁੱਖਾਂ ਸੁੱਖਦੀਆਂ ਹਨ ਉਹ ਪੂਰੀਆਂ ਹੁੰਦੀਆਂ ਹਨ। ਸਾਧ ਸੰਗਤ ਜੀ, ਤੁਸੀਂ ਵੀ ਇਸ ਗੁਰਦੁਆਰਾ ਸਾਹਿਬ ਦੇ ਜ਼ਰੂਰ ਦਰਸ਼ਨ ਕਰਿਓ, ਜੋ ਕਿ ਪਿੰਡ ਮੁੱਲਾਪੁਰ ਜ਼ਿਲ੍ਹਾ ਲੁਧਿਆਣਾ ਵਿਖੇ ਸੁਸ਼ੋਭਿਤ ਹੈ, ਜਿੱਥੇ ਕਿ ਇਹ ਸਭ ਤਸਵੀਰਾਂ ਬਣੀਆਂ ਹੋਈਆਂ ਹਨ ਤੇ ਦਿਖਾਇਆ ਗਿਆ ਹੈ ਕਿ ਮੀਰ ਮੰਨੂ ਨੇ ਸਿੱਖਾਂ ਤੇ ਕਿੰਨੇ ਜ਼ੁਲਮ ਕਸ਼ਟ ਕੀਤੇ, ਪਰ ਸਿੱਖ ਧਰਮ ਨਹੀਂ ਹਾਰੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।